ਹਾਂਜੀ, ਅੱਜ ਵਾਲੇ ਸੂਟਾਂ ਦੇ ਉੱਤੇ ਸਾਰਿਆਂ ਦੇ ਆਫਰ ਹੈ ਜੀ। ਇਹ ਵਾਲੇ ਸਾਰੇ ਸੂਟ ਇੱਕ ਹੀ ਪ੍ਰਾਈਸ ਦੇ ਰਹਿਣਗੇ, 500 ਦੇ। ਅਤੇ ਇਹ ਇਹਨਾਂ ਦਾ ਫੈਬਰਿਕ ਸੂਟਾਂ ਦਾ ਰਹੇਗਾ ਜੀ, ਸਟੱਫ ਰਹੇਗਾ ਕਾਟਨ, ਸ਼ਰਟ, ਬਾਟਮ ਅਤੇ ਦੁਪੱਟਾ ਇਹਨਾਂ ਦਾ ਕਾਟਨ ਦਾ ਰਹੇਗਾ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਨੈਕ ਦੇ ਉੱਪਰ ਬਹੁਤ ਜ਼ਿਆਦਾ ਸੋਹਣਾ ਵਰਕ ਹੈ ਅਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਆਪਣੇ ਆਲ ਇੰਡੀਆ ਦੇ ਵਿੱਚ ਇਹਨਾਂ ਦੀ ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਅਤੇ ਤੁਸੀਂ ਇਹਦੇ ਵਿੱਚ ਕਲਰ ਆਪਸ਼ਨ ਬਹੁਤ ਜ਼ਿਆਦਾ ਸੋਹਣੇ ਨੇ, ਡਿਜ਼ਾਇਨਿੰਗ ਵੀ ਬਹੁਤ ਜ਼ਿਆਦਾ ਆਪਾਂ ਐਡ ਕੀਤੀ ਹੋਈ ਹੈ ਅੱਜ, ਅਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੋਫਟ ਕਾਟਨ ਦੇ ਸੂਟ ਨੇ। ਦੁਪੱਟਾ ਵੀ ਮਲਮਲ ਕਾਟਨ ਦਾ ਆਏਗਾ ਜੀ, ਨਾਲ ਪ੍ਰਿੰਟਡ ਅਤੇ ਨਾਲ ਸ਼ਰਟ ਬਾਟਮ ਦੋਨੋਂ ਹੀ ਕਾਟਨ ਹੈ ਅਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਆਪਣੇ ਚੈਨਲ ਦੇ ਉੱਤੇ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ ਤੁਸੀਂ ਆਪਣਾ ਔਡਰ ਬੁੱਕ ਕਰਵਾ ਸਕਦੇ ਹੋ ਅਤੇ ਤੁਸੀਂ ਇਹ ਇੱਕ ਤੋਂ ਜ਼ਿਆਦਾ ਸੂਟ ਵੀ ਔਡਰ ਕਰ ਸਕਦੇ ਹੋ ਅਤੇ ਤੁਹਾਨੂੰ ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਤੁਸੀਂ ਮੇਰਾ ਕੰਟੈਕਟ ਨੰਬਰ ਮੈਂ ਆਪਣਾ ਦਿੱਤਾ ਹੁੰਦਾ ਜੀ ਡਿਟੇਲ ਦੇ ਵਿੱਚ, ਤੁਸੀਂ ਉਸ ਨੰਬਰ 'ਤੇ ਮੈਸੇਜ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕਈਆਂ ਦੇ ਸੂਟਾਂ ਦੇ ਉੱਤੇ ਵਰਕ ਹੈ ਅਤੇ ਕਈਆਂ ਦੇ ਉੱਪਰ ਪ੍ਰਿੰਟ ਹੈ ਅਤੇ ਤੁਸੀਂ ਇਹਨਾਂ ਨੂੰ ਮੇਰੇ WhatsApp number 'ਤੇ ਸੈਂਡ ਕਰਕੇ ਸਕਰੀਨਸ਼ੋਟ 'ਤੇ ਔਡਰ ਕਰ ਸਕਦੇ ਹੋ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ ਅਤੇ ਤੁਸੀਂ ਕੰਟੈਕਟ ਕਰ ਸਕਦੇ।